ਕੈਨੇਡਾ ਵਿੱਚ ਪੀਆਰ ਪ੍ਰਾਪਤ ਕਰਨਾ, ਖਾਸ ਤੌਰ ਤੇ ਉਹਨਾਂ ਨੌਜਵਾਨਾਂ ਲਈ ਜੋ ਬਾਰ੍ਹਵੀਂ ਤੋਂ ਬਾਅਦ ਇੱਥੇ ਆਏ ਹਨ, ਅੱਜਕੱਲ੍ਹ ਇੱਕ ਵੱਡੀ ਚੁਣੌਤੀ ਬਣ ਗਿਆ ਹੈ। ਪਿਛਲੇ ਕੁਝ ਸਾਲਾਂ ਵਿੱਚ ਇਮੀਗ੍ਰੇਸ਼ਨ ਦੇ ਨਿਯਮਾਂ ਵਿੱਚ ਬਦਲਾਅ ਅਤੇ ਪੀਆਰ ਲਈ ਵਧੇ ਹੋਏ ਸਕੋਰਾਂ ਕਾਰਨ ਪਹਿਲਾਂ ਵਾਂਗ ਆਸਾਨੀ ਨਾਲ ਪੀਆਰ ਪ੍ਰਾਪਤ ਕਰਨਾ ਸੰਭਵ ਨਹੀਂ ਰਿਹਾ। ਜਿੱਥੇ ਕਦੇ ਸਿਰਫ ਸਟੱਡੀ ਅਤੇ ਇੱਕ ਸਾਲ ਦੇ ਵਰਕ ਐਕਸਪੀਰੀਅੰਸ ਨਾਲ ਪੀਆਰ ਮਿਲ ਜਾਂਦੀ ਸੀ, ਹੁਣ ਹਾਲਾਤ ਪੂਰੀ ਤਰ੍ਹਾਂ ਬਦਲ ਚੁੱਕੇ ਹਨ। ਬਹੁਤ ਸਾਰੇ ਵਿਦਿਆਰਥੀ ਜੋ ਸੁਨਹਿਰੇ ਭਵਿੱਖ ਦੇ ਸੁਪਨੇ ਲੈ ਕੇ ਆਏ ਸਨ, ਹੁਣ ਨਿਰਾਸ਼ਾ ਅਤੇ ਅਨਸਰਟਨਟੀ ਦੇ ਦੌਰ ਵਿੱਚੋਂ ਗੁਜ਼ਰ ਰਹੇ ਹਨ। ਪਰ ਇਸ ਦਾ ਮਤਲਬ ਇਹ ਨਹੀਂ ਕਿ ਰਾਹ ਪੂਰੀ ਤਰ੍ਹਾਂ ਬੰਦ ਹੋ ਗਿਆ ਹੈ। ਸਹੀ ਜਾਣਕਾਰੀ, ਯੋਜਨਾਬੰਦੀ ਅਤੇ ਮਿਹਨਤ ਨਾਲ ਅੱਜ ਵੀ ਪੀਆਰ ਪ੍ਰਾਪਤ ਕੀਤੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਕੈਨੇਡਾ ਵਿੱਚ ਸਟੱਡੀ ਵੀਜ਼ਾ ਤੇ ਆਏ ਵਿਦਿਆਰਥੀਆਂ ਲਈ ਕੰਮ ਦੇ ਘੰਟਿਆਂ ਦਾ ਖਾਸ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸਰਕਾਰ ਨੇ ਸਟੱਡੀ ਦੌਰਾਨ ਕੰਮ ਕਰਨ ਲਈ ਵੱਧ ਤੋਂ ਵੱਧ ਚੌਵੀ ਘੰਟਿਆਂ ਦੀ ਹੱਦ ਨਿਰਧਾਰਤ ਕੀਤੀ ਹੋਈ ਹੈ। ਪਿਛਲੇ ਕੁਝ ਸਮੇਂ ਤੋਂ ਇਹ ਹੱਦ ਕੁਝ ਢਿੱਲੀ ਸੀ, ਪਰ ਹੁਣ ਨਿਯਮਾਂ ਨੂੰ ਸਖਤੀ ਨਾਲ ਲਾਗੂ ਕੀਤਾ ਜਾ ਰਿਹਾ ਹੈ। ਕਈ ਨੌਜਵਾਨ ਇਹ ਸੋਚ ਕੇ ਇਸ ਹੱਦ ਤੋਂ ਵੱਧ ਕੰਮ ਕਰਦੇ ਹਨ ਕਿ ਕਿਸੇ ਨੂੰ ਪਤਾ ਨਹੀਂ ਲੱਗੇਗਾ, ਪਰ ਇਹ ਇੱਕ ਖਤਰਨਾਕ ਗਲਤੀ ਹੈ। Immigration, Refugees and Citizenship Canada I R C C ਕੋਲ ਹੁਣ ਤੁਹਾਡੇ ਕੰਮ ਦੇ ਘੰਟਿਆਂ ਦੀ ਪੂਰੀ ਜਾਣਕਾਰੀ ਹੁੰਦੀ ਹੈ, ਜੋ Canada Revenue Agency C R A ਤੋਂ ਪ੍ਰਾਪਤ ਕੀਤੀ ਜਾਂਦੀ ਹੈ। ਵੱਧ ਕੰਮ ਕਰਨ ਨਾਲ ਤੁਹਾਡਾ ਸਟੱਡੀ ਪਰਮਿਟ ਰੱਦ ਹੋ ਸਕਦਾ ਹੈ ਜਾਂ ਭਵਿੱਖ ਵਿੱਚ ਪੀ ਆਰ ਅਰਜ਼ੀ ਤੇ ਨਕਾਰਾਤਮਕ ਅਸਰ ਪੈ ਸਕਦਾ ਹੈ। ਇਸ ਲਈ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਤੁਸੀਂ ਨਿਰਧਾਰਤ ਸਮੇਂ ਅਨੁਸਾਰ ਹੀ ਕੰਮ ਕਰੋ ਅਤੇ ਆਪਣੀ ਪੜ੍ਹਾਈ ਨੂੰ ਪਹਿਲ ਦਿਓ। ਸਟੱਡੀ ਪੂਰੀ ਹੋਣ ਤੋਂ ਬਾਅਦ Work permit ਤੇ ਆਉਣ ਤੋਂ ਬਾਅਦ ਅਗਲੀ ਵੱਡੀ ਚੁਣੌਤੀ ਨੌਕ ਬੀ ਜਾਂ ਇਸ ਤੋਂ ਉੱਪਰ ਦੇ ਟੀਅਰ ਦੀ ਨੌਕਰੀ ਲੱਭਣਾ ਹੈ। Canadian Experience Class C E C ਵਰਗੇ ਪ੍ਰੋਗਰਾਮਾਂ ਰਾਹੀਂ ਪੀ ਆਰ ਲਈ ਇਹ ਨੌਕਰੀਆਂ ਜ਼ਰੂਰੀ ਹੁੰਦੀਆਂ ਹਨ। ਇਹਨਾਂ ਵਿੱਚ supervisor, carpenter, healthcare worker ਜਿਵੇਂ ਕਿ P S W ਜਾਂ ਮੈਡੀਕਲ ਦਫ਼ਤਰ ਦੇ ਕਰਮਚਾਰੀ ਆਦਿ ਸ਼ਾਮਲ ਹਨ। ਪਰ ਅੱਜਕੱਲ੍ਹ ਨੌਕਰੀਆਂ ਦੀ ਉਪਲਬਧਤਾ ਘੱਟ ਹੋਣ ਕਾਰਨ ਹਰ ਕਿਸੇ ਲਈ ਨੌਕ ਬੀ ਦੀ ਨੌਕਰੀ ਲੱਭਣੀ ਬਹੁਤ ਮੁਸ਼ਕਿਲ ਹੋ ਗਈ ਹੈ। ਇਸ ਕਾਰਨ ਬਹੁਤ ਸਾਰੇ ਵਿਦਿਆਰਥੀ ਨਿਰਾਸ਼ ਹੋ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਪੀ ਆਰ ਦੇ ਸੁਪਨੇ ਹੁਣ ਅਧੂਰੇ ਰਹਿ ਜਾਣਗੇ। ਜੇ ਤੁਸੀਂ ਇਸ ਸਥਿਤੀ ਵਿੱਚ ਹੋ ਤਾਂ ਘਬਰਾਉਣ ਦੀ ਲੋੜ ਨਹੀਂ। ਤੁਹਾਡੇ ਕੋਲ ਅਜੇ ਵੀ ਕਈ ਬਦਲ ਮੌਜੂਦ ਹਨ ਜੋ ਤੁਹਾਨੂੰ ਪੀ ਆਰ ਤੱਕ ਪਹੁੰਚਾ ਸਕਦੇ ਹਨ। ਇਹ ਪੀ ਆਰ ਲਈ ਸਭ ਤੋਂ ਆਮ ਅਤੇ ਇਫੈਕਟਿਵ ਰਾਹ ਹੈ। ਇਸ ਪ੍ਰੋਗਰਾਮ ਤਹਿਤ ਪ੍ਰੋਵਿੰਸ ਆਪਣੇ ਲੋੜਾਂ ਅਨੁਸਾਰ ਇਮੀਗ੍ਰਾਂਟਸ ਨੂੰ ਨੋਮੀਨੇਟ ਕਰਦੇ ਹਨ। ਇਸ ਲਈ ਤੁਹਾਨੂੰ ਆਪਣੇ EMPLOYER ਨਾਲ ਗੱਲ ਕਰਨੀ ਪਵੇਗੀ ਕਿ ਕੀ ਉਹ ਤੁਹਾਨੂੰ P N P ਲਈ ਸਪੋਰਟ ਕਰ ਸਕਦੇ ਹਨ। ਪਰ ਇਹ ਯਾਦ ਰੱਖਣਾ ਜ਼ਰੂਰੀ ਹੈ ਕਿ EMPLOYER ਨੂੰ ਵੀ ਕੁਝ ਰਿਕੁਆਇਰਮੈਂਟਸ ਪੂਰੀਆਂ ਕਰਨੀਆਂ ਪੈਂਦੀਆਂ ਹਨ। ਫੋਰ ਐਗਜ਼ਾਮਪਲ, ਜੇ ਕੰਪਨੀ ਓਨਟਾਰੀਓ ਦੇ G T A reason ਵਿੱਚ ਹੈ, ਤਾਂ ਉਹਨਾਂ ਦੀ ਸਾਲਾਨਾ ਕੁੱਲ ਵਿਕਰੀ ਇੱਕ ਮਿਲੀਅਨ ਡਾਲਰ ਤੋਂ ਵੱਧ ਹੋਣੀ ਚਾਹੀਦੀ ਹੈ, ਉਹਨਾਂ ਕੋਲ ਘੱਟੋ-ਘੱਟ ਪੰਜ ਪੀ ਆਰ ਜਾਂ ਕੈਨੇਡੀਅਨ ਨਾਗਰਿਕ ਕਰਮਚਾਰੀ ਹੋਣੇ ਚਾਹੀਦੇ ਹਨ ਅਤੇ ਕੰਪਨੀ ਘੱਟੋ-ਘੱਟ ਤਿੰਨ ਸਾਲ ਪੁਰਾਣੀ ਹੋਣੀ ਚਾਹੀਦੀ ਹੈ। ਜੇ ਤੁਹਾਡਾ ਮਾਲਕ ਇਨ੍ਹਾਂ ਸ਼ਰਤਾਂ ਨੂੰ ਪੂਰਾ ਕਰਦਾ ਹੈ, ਤਾਂ ਇਹ ਤੁਹਾਡੇ ਲਈ ਇੱਕ ਸ਼ਕਤੀਸ਼ਾਲੀ ਵਿਕਲਪ ਹੋ ਸਕਦਾ ਹੈ। ਜੇਕਰ ਤੁਹਾਨੂੰ P N P ਦਾ ਰਾਹ ਔਖਾ ਲੱਗਦਾ ਹੈ, ਤਾਂ R C I P ਇੱਕ ਵਧੀਆ ਬਦਲ ਹੈ। ਕੈਨੇਡਾ ਦੇ ਕਈ ਪ੍ਰੋਵਿੰਸਾਂ, ਖਾਸ ਕਰਕੇ ਓਨਟਾਰੀਓ ਵਿੱਚ ਕੁਝ ਖਾਸ ਕਮਿਊਨਿਟੀਆਂ ਜਿਵੇਂ ਕਿ ਟਿਮਨਜ਼, ਥੰਡਰ ਬੇ ਆਦਿ ਨੂੰ ਇਸ ਪ੍ਰੋਗਰਾਮ ਵਿੱਚ ਸ਼ਾਮਲ ਕੀਤਾ ਗਿਆ ਹੈ। ਜੇ ਤੁਹਾਨੂੰ ਇਨ੍ਹਾਂ ਥਾਵਾਂ ਤੇ ਨੌਕਰੀ ਮਿਲ ਜਾਂਦੀ ਹੈ, ਤਾਂ ਤੁਹਾਡੀ ਪੀ ਆਰ ਦੀ ਅਰਜ਼ੀ ਸਿੱਧੀ ਅਪਲਾਈ ਹੋ ਸਕਦੀ ਹੈ, ਬਿਨਾਂ ਕਿਸੇ ਉੱਚ ਪੁਆਇੰਟ ਸਿਸਟਮ ਦੇ। ਇਸ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਜਿੰਨੀ ਜਲਦੀ ਹੋ ਸਕੇ ਇਹਨਾਂ ਖੇਤਰਾਂ ਵਿੱਚ ਜਾ ਕੇ ਕੰਮ ਸ਼ੁਰੂ ਕਰ ਦਿਓ। ਇਹ ਤੀਜਾ ਵਿਕਲਪ Atlantic Province, Nova Scotia, New Brunswick, Prince Edward Island, Newfoundland ਵੱਲ ਜਾਣਾ ਹੈ। ਇੱਥੇ ਆਬਾਦੀ ਘੱਟ ਹੋਣ ਕਾਰਨ ਪੀ ਆਰ ਪ੍ਰਾਪਤ ਕਰਨਾ ਓਨਟਾਰੀਓ ਜਾਂ B C ਨਾਲੋਂ ਸੌਖਾ ਹੋ ਸਕਦਾ ਹੈ। ਪਰ ਇੱਥੇ ਜਾਣ ਤੋਂ ਪਹਿਲਾਂ ਇੰਡੀਡ, ਜੌਬ ਬੈਂਕ ਜਾਂ ਆਪਣੇ ਲਿੰਕਸ ਰਾਹੀਂ ਨੌਕਰੀ ਲੱਭਣਾ ਬਹੁਤ ਜ਼ਰੂਰੀ ਹੈ, ਤਾਂ ਜੋ ਤੁਹਾਨੂੰ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇਹ ਚੌਥਾ ਅਤੇ ਸਭ ਤੋਂ ਸ਼ਕਤੀਸ਼ਾਲੀ ਆਪਸ਼ਨ ਹੈ। ਕੈਨੇਡਾ ਸਰਕਾਰ ਫ੍ਰੈਂਚ ਬੋਲਣ ਵਾਲੇ ਲੋਕਾਂ ਨੂੰ ਖਾਸ ਤਰਜੀਹ ਦੇ ਰਹੀ ਹੈ। ਫ੍ਰੈਂਚ ਦੇ ਡਰਾ ਅਕਸਰ ਘੱਟ ਸਕੋਰਾਂ ਤੇ ਆਉਂਦੇ ਹਨ। ਜੇ ਤੁਸੀਂ ਆਈਲੈਟਸ ਵਿੱਚ ਨੌਂ ਤੱਕ ਦਾ ਸਕੋਰ ਲੈ ਸਕਦੇ ਹੋ, ਤਾਂ ਤੁਸੀਂ ਫ੍ਰੈਂਚ ਵੀ ਸਿੱਖ ਸਕਦੇ ਹੋ। C L B ਪੰਜ ਤੱਕ ਦਾ ਸਕੋਰ ਵੀ ਤੁਹਾਡੇ ਲਈ ਬਹੁਤ ਫਾਇਦੇਮੰਦ ਹੋ ਸਕਦਾ ਹੈ। ਜੇ ਤੁਹਾਡੇ ਕੋਲ Work permit ਤੇ ਦੋ ਤੋਂ ਤਿੰਨ ਸਾਲ ਦਾ ਸਮਾਂ ਹੈ, ਤਾਂ ਫ੍ਰੈਂਚ ਸਿੱਖਣ ਤੇ ਧਿਆਨ ਦੇਣਾ ਤੁਹਾਡੇ ਲਈ ਇੱਕ ਬਹੁਤ ਵਧੀਆ ਨਿਵੇਸ਼ ਹੋ ਸਕਦਾ ਹੈ। ਇਸ ਸਾਰੇ ਸੰਘਰਸ਼ ਦੇ ਦੌਰਾਨ ਨੌਜਵਾਨਾਂ ਦੀ ਮਾਨਸਿਕ ਸਿਹਤ ਦਾ ਖਾਸ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਮਾਪਿਆਂ ਨੂੰ ਆਪਣੇ ਬੱਚਿਆਂ ਤੇ ਤੈਨੂੰ ਉੱਥੇ ਪੀ ਆਰ ਹੋ ਕੇ ਹੀ ਆਉਣਾ ਹੈ ਦਾ ਅੰਨ੍ਹਾ ਦਬਾਅ ਨਹੀਂ ਪਾਉਣਾ ਚਾਹੀਦਾ। ਜਦੋਂ ਇੱਕ ਅਠਾਰਾਂ ਜਾਂ ਉੱਨੀ ਸਾਲ ਦਾ ਬੱਚਾ ਘਰ ਤੋਂ ਦੂਰ ਹੁੰਦਾ ਹੈ, ਤਾਂ ਉਸ ਤੇ ਪਹਿਲਾਂ ਹੀ ਬਹੁਤ ਜ਼ਿਆਦਾ ਮਾਨਸਿਕ ਦਬਾਅ ਹੁੰਦਾ ਹੈ। ਨੌਕਰੀ ਨਾ ਮਿਲਣ ਜਾਂ ਮੁਸ਼ਕਲਾਂ ਦਾ ਸਾਹਮਣਾ ਕਰਨ ਤੇ ਬੱਚੇ ਕਈ ਵਾਰ ਗਲਤ ਕਦਮ ਚੁੱਕ ਲੈਂਦੇ ਹਨ। ਮਾਪਿਆਂ ਨੂੰ ਸਮਝਣਾ ਚਾਹੀਦਾ ਹੈ ਕਿ ਬੱਚੇ ਦਾ ਜ਼ਿੰਦਾ ਘਰ ਵਾਪਸ ਆਉਣਾ ਕਿਸੇ ਵੀ ਪੀ ਆਰ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ। ਉਹਨਾਂ ਨੂੰ ਆਪਣੇ ਬੱਚਿਆਂ ਨੂੰ ਸਪੋਰਟ ਕਰਨਾ ਚਾਹੀਦਾ ਹੈ ਅਤੇ ਉਹਨਾਂ ਦੀ ਹਿੰਮਤ ਨਹੀਂ ਤੋੜਨੀ ਚਾਹੀਦੀ। ਸਹੀ ਦਿਸ਼ਾ, ਸਹੀ ਜਾਣਕਾਰੀ ਅਤੇ ਪਰਿਵਾਰ ਦੇ ਸਹਿਯੋਗ ਨਾਲ ਇਹ ਸੁਪਨਾ ਅੱਜ ਵੀ ਪੂਰਾ ਕੀਤਾ ਜਾ ਸਕਦਾ ਹੈ।